ਤੁਸੀਂ ਸਾਰੇ ਦੇਖ ਰਹੇ ਹੋ ਆਪਕੇ ਨਿਊਜ਼। ਆਪਕੇ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਪਹਿਲੀ ਵਾਰ ਐਮਪੀ ਬਣਨ ਤੋਂ ਬਾਅਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੱਖ-ਵੱਖ ਪਿੰਡਾਂ ਵਿੱਚ ਕੀਤਾ ਧੰਨਵਾਦੀ ਦੌਰਾ। ਅੱਜ ਜ਼ਿਲ੍ਹਾ ਗੁਰਦਾਸਪੁਰ ਤੋਂ ਪਹਿਲੀ ਵਾਰ ਚੁਣੇ ਗਏ ਲੋਕ ਸਭਾ ਸੰਸਦ ਮੈਂਬਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕੇ ਵੋਟਰਾਂ ਤੇ ਸਪੋਟਰਾਂ ਦਾ ਧੰਨਵਾਦ ਕੀਤਾ ਗਿਆ। ਇਸੇ ਲੜੀ ਦੇ ਤਹਿਤ ਪਿੰਡ ਸ਼ਾਹਪੁਰ ਜਾਜਨ ਵਿਖੇ ਮੱਖਣ ਸਿੰਘ ਸਰਪੰਚ ਦੇ ਗ੍ਰਹਿ ਵਿਖੇ ਧੰਨਵਾਦੀ ਦੌਰਾ ਕਰਨ ਪਹੁੰਚੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਵੋਟਰਾਂ ਤੇ ਸਪੋਟਰਾਂ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਹੋਈ ਇਤਿਹਾਸਿਕ ਜਿੱਤ ਤੇ ਵੋਟਰਾਂ ਤੇ ਸਪੋਟਰਾਂ ਦਾ ਧੰਨਵਾਦ ਕੀਤਾ ਗਿਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਇਨਚਾਰਜ ਵੱਲੋਂ ਬੀਤੇ ਦਿਨੀ ਬਸਤਾ ਫੜਨ ਵਾਲੇ ਬਿਆਨ ਤੇ ਤਿੱਖੀ ਪ੍ਰਤੀਕਿਰਿਆ ਦਿੰਦਿਆਂ ਹੋਇਆ ਰੰਧਾਵਾ ਨੇ ਕਿਹਾ ਕਿ ਉਹ ਇਸ ਪਿੰਡ ਵਿੱਚੋਂ ਵੀ ਜਿੱਤੇ ਹਨ ਤੇ ਪੂਰੇ ਹਲਕੇ ਵਿੱਚੋਂ ਵੀ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ ਹੈ। ਰੰਧਾਵਾ ਨੇ ਕਿਹਾ ਕਿ ਲੋਕ ਆਮ ਆਦਮੀ ਪਾਰਟੀ ਦੀ ਜੁਗਲੇਬਾਜ਼ੀ ਨੂੰ ਸਮਝ ਚੁੱਕੇ ਹਨ, ਜਿਸ ਕਰਕੇ ਹੁਣ ਝਾੜੂ ਦਾ ਖਲਾਰਾ ਪੈ ਚੁੱਕਾ ਹੈ। ਰੰਧਾਵਾ ਨੇ ਵੋਟਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਉਹ ਅਗਲੀਆਂ ਹੋਣ ਵਾਲੀਆਂ ਪੰਜ ਜਿਮਨੀ ਚੋਣਾਂ ਬਹੁਤ ਸ਼ਾਨ ਨਾਲ ਜਿੱਤਣਗੇ ਤੇ ਉਹ ਆਪਣੀ ਜੰਗ ਨੂੰ ਇਸੇ ਤਰ੍ਹਾਂ ਜਾਰੀ ਰੱਖਣ। ਇਸ ਮੌਕੇ ਪਿੰਡ ਵਾਸੀਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਦੱਸਿਆ ਕਿ ਜੋ ਉਹਨਾਂ ਨੂੰ ਦੇ ਫਰੀ ਵਾਲੀ ਕਣਕ ਮਿਲਦੀ ਹੈ, ਉਸ ਵਿੱਚ ਵੱਡੀ ਘਪਲਾ ਕੀਤਾ ਜਾਂਦੀ ਹੈ, ਜਿਸ ਤੇ ਰੰਧਾਵਾ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਘਪਲਾ ਕਰਨ ਵਾਲੇ ਡਿਪੂ ਹੋਲਡਰ ਜਾਂ ਫੂਡ ਸਪਲਾਈ ਇੰਸਪੈਕਟਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸ ਆਵਾਜ਼ ਨੂੰ ਲੋਕ ਸਭਾ ਵਿੱਚ ਉਠਾਇਆ ਜਾਵੇਗਾ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਸੰਸਦ ਮੈਂਬਰ ਕੰਗਨਾ ਰਣੌਤ ਅਤੇ ਪੰਜਾਬ ਦੇ ਮੁੱਖ ਮੰਤਰੀ ਤੇ ਤਿੱਖੇ ਨਿਸ਼ਾਨੇ ਸਾਧੇ ਗਏ। ਬਾਈਟ ਸੁਖਜਿੰਦਰ ਰੰਧਾਵਾ, ਐਮਪੀ ਗੁਰਦਾਸਪੁਰ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਮੇਰੇ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕਾਂਗਰਸ ਨੂੰ ਜਿਤਾਇਆ। ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨਾ ਇਕੱਠੀ ਹੋਈ ਤੇ ਇੱਥੋਂ 300-400 ਵੋਟ ਤੇ ਉਹਨਾਂ ਨੇ ਹਾਰਨਾ। ਇਹਨਾਂ ਨੇ ਜਿਹੜਾ ਇਹ ਕਿਹਾ ਸੀ ਕਿ ਬਸਤੇ ਨਹੀਂ ਫੜੇ ਜਾਣਗੇ, ਟਿਕਾ ਕੇ ਹਰਾ ਕੇ ਭੇਜਿਆ। ਤੁਸੀਂ ਡੇਰਾ ਬਾਬਾ ਨਾਨਕ ਵਾਲੇ ਸਾਰਿਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਵੀ ਇਲਾਕੇ ਦੀ, ਪੂਰੇ ਡਿਸਟ੍ਰਿਕਟ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਬਣ ਗਈ ਆਪਣੀ ਕਿ ਆਪਣੇ ਪੂਰੇ ਜ਼ਿਲ੍ਹੇ 'ਚ ਕੰਮ ਕਰਨਾ। ਇਹਨਾਂ ਦੇ ਮੁੱਖ ਮੰਤਰੀ ਵਾਂਗੂ ਉਹ ਨਹੀਂ ਕਰਨਾ ਕਿ ਖਲੋ ਕੇ, ਠੀਕ ਹੋ, ਕਿੱਕਲੀਆਂ ਪਾਉਣੀਆਂ, ਉੱਥੋਂ ਸੀਟ ਆ ਗਈ, ਉੱਥੋਂ ਵੀ ਆ ਗਈ, 45 ਬਣ ਗਏ। ਯਾਰ, ਕਮਾਲ ਹੋ ਗਈ ਆ।
ਗੱਲ ਕਰੋ ਮੁੱਖ ਮੰਤਰੀ ਨੂੰ ਤੇ ਲੀਡਰਾਂ ਨੂੰ ਆਪਣੇ ਕਿਰਦਾਰ ਦੀ ਗੱਲ ਕਰਨੀ ਚਾਹੀਦੀ, ਆਪਣੇ ਲੈਵਲ ਦੀ ਗੱਲ ਕਰਨੀ ਚਾਹੀਦੀ ਆ। ਜਿਹੜਾ ਲੀਡਰ ਆਪਣੇ ਲੈਵਲ ਤੋਂ ਥੱਲੇ ਚਲਾ ਜਾਂਦਾ ਉਹ ਕਦੀ ਕਾਮਯਾਬ ਨਹੀਂ ਹੁੰਦਾ ਤੇ ਉਹ ਕਦੀ ਰਾਜ ਵੀ ਕਾਮਯਾਬ ਨਹੀਂ ਹੁੰਦਾ। ਕਾਂਗਰਸ ਨੇ 100 ਤੱਕ ਸੀਟਾਂ ਅਸੀਂ ਜਿੱਤ ਗਏ, ਕਈ ਸੀਟਾਂ ਰਾਜਸਥਾਨ ਤੋਂ ਵਿਕਿਆ 25-0 ਹੋ ਗਈਆਂ, 25 ਉਹਨਾਂ ਦੇ ਪਿਛਲੇ 10 ਸਾਲਾਂ ਤੋਂ, ਤੇ ਅਸੀਂ ਇੱਕ ਸੀਟ 1600 ਤੇ ਹਾਰੇ, 4 ਸੀਟਾਂ ਹੀ 40,000 ਤੋਂ ਥੱਲੇ ਹਾਰੇ। ਤੇ ਉੱਥੇ ਵੀ ਕੋਈ ਥੋੜੀ ਬਹੁਤੀ ਸਾਡੇ ਕੋਲੋਂ ਕਿ ਕੋਈ ਕਾਂਗਰਸੀ ਨਾਰਾਜ਼ ਹੋ ਗਿਆ, ਕੋਈ ਬੇਟਾ ਹੋ ਗਿਆ ਜਾਂ ਕਿਸੇ ਨੇ, ਉੱਥੇ ਵੀ ਅਸੀਂ ਜਿਹੜਾ ਸਪੀਕਰ ਜਿਹਨੇ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਤੋਂ ਕੱਢਿਆ ਸੀ, ਸਿਰਫ 40,000 ਤੇ ਜਿੱਤਿਆ। ਆਉਣ ਵਾਲਾ ਟਾਈਮ ਤੁਹਾਡਾ, ਤੁਹਾਡੇ ਪਿੰਡ ਜਿਹੜਾ ਪੈਸਾ ਆ ਵਾਪਸ ਚਲਾ ਗਿਆ। ਤੇ ਜਿਹੜੀ ਕੋਈ ਡਿਵੈਲਪਮੈਂਟ ਦੀ ਗੱਲ ਕੀਤੀ, ਜੋ ਗਲੀਆਂ ਤੁਹਾਡੇ ਬਾਜ਼ਾਰਾਂ ਦੇ ਹਾਲਾਤ ਸੀਗੇ ਉਹ ਇੱਕ ਨੰਬਰ ਦੀਆਂ ਬਣਾਈਆਂ। ਵੱਡਿਆਂ ਵਾਲਾ ਪੁਲ ਕਦੇ ਨਹੀਂ ਸੀ ਬਣਦਾ, ਉਹ ਵੀ ਬਣਵਾਇਆ। ਇਹ ਜਿਹੜੀ ਵੋਟ ਪਈ ਆ ਇਹ ਸੱਚੀ ਤੇ ਸੁੱਚੀ ਰਾਜਨੀਤੀ ਕਰਕੇ ਪਈ ਆ। ਜਿਹੜੇ ਬੰਦੇ ਖਲੋਤੇ ਰਹਿੰਦੇ ਉਹ ਕਦੀ ਨਹੀਂ ਡਟਦੇ, ਤੇ ਜਿਹੜੇ ਟਪੂਸਣੀਆਂ ਮਾਰਦੇ ਰਹਿਣ ਉਹ ਕਦੀ ਕਾਮਯਾਬ ਵੀ ਨਹੀਂ ਹੁੰਦੇ। ਤੇ ਜਿਹੜੇ ਲੋਕਾਂ ਨਾਲ ਧੋਖਾ ਕਰਨ ਉਹ ਤੇ ਬਿਲਕੁਲ ਹੀ ਕਾਮਯਾਬ ਨਹੀਂ। ਸੋ ਤਗੜੇ ਹੋਵੋ, ਆਪਾਂ ਅਗਲੀ ਵੀ ਜੰਗ ਜਿੱਤਣੀ ਹੈ ਔਰ ਜਿਹੜੀਆਂ ਪੰਜੇ ਸੀਟਾਂ ਜਿੱਤ ਕੇ ਜਾਵਾਂਗੇ। ਤੇ ਪਿੱਛੇ ਆਪਾਂ ਇਲੈਕਸ਼ਨ, ਇਸੇ ਇਲੈਕਸ਼ਨ 'ਚ ਕਹਿੰਦੇ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖੋ, ਹੁਣ ਜੰਗ ਜਾਰੀ ਰੱਖਣੀ ਹੈ। ਔਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਜੁਮਲੇਬਾਜ਼ੀ ਨਹੀਂ ਚੱਲਣੀ, ਤੁਹਾਨੂੰ ਮੇਰੀ ਆਦਤ ਦਾ ਪਤਾ, ਤੇ ਨਾ ਹੀ ਝੂਠ ਚੱਲੂ। ਆਪਣੇ ਇਲਾਕਾ ਮੈਨੂੰ ਪਿਛੜਿਆ ਨਹੀਂ ਹੁਣ ਕਹਿੰਦਾ, ਪਰ ਇੱਥੇ ਸਾਨੂੰ ਹੁਣ ਇੰਡਸਟਰੀ ਲੈ ਕੇ ਕਾਰਖਾਨੇ ਜੇ ਆਉਣਗੇ ਤੇ ਇਹ ਇਲਾਕਾ ਵਸੂ, ਨਹੀਂ ਤੇ ਇਲਾਕਾ ਹੀ ਨਹੀਂ ਵਸਣਾ। ਹੁਣ ਲੜਾਈ ਉਧਰ ਨੂੰ ਸ਼ੁਰੂ ਕਰਨੀ ਹੈ। ਕਾਲਜ ਖੋਲ੍ਹ ਦਿੱਤੇ, ਸਕੂਲ ਵਧੀਆ ਬਣਾ ਦਿੱਤੇ, ਤੇ ਜਿਹੜੇ ਕਹਿੰਦੇ ਸੀ ਨਾ ਕਿ ਦਿੱਲੀ ਮਾਡਲ ਲੈ ਕੇ ਆਉਣਗੇ, ਜਾਂਦੇ ਮਾਡਲ ਫੇਲ ਕਰ ਦਿੱਤੇ। ਇਹਨਾਂ ਕੋਲ ਇੱਕ ਸਕੂਲ ਦੇ ਪੈਸੇ ਨਹੀਂ ਅੱਜ ਤੱਕ ਪਹੁੰਚੇ। ਕਦੇ ਕਿ ਕਮਰੇ ਦਾ ਦੱਸਣ ਤਾਂ ਸਹੀ ਕਿ ਇਹਨਾਂ ਇੱਕ ਕਮਰੇ ਦਾ ਨੀਂਹ ਪੱਥਰ ਵੀ ਰੱਖਿਆ ਹੋਇਆ। ਇਹ ਕਹਿੰਦੇ ਆਮ ਆਦਮੀ ਕਲੀਨਿਕ ਆਪਣੇ ਕਲਾਨੌਰ ਦਾ ਹਸਪੀਟਲ ਫੇਲ ਕਰ ਦਿੱਤਾ ਇਹਨਾਂ ਨੇ, ਜਿੱਥੇ 1500 ਤੋਂ ਵੱਧ ਰੋਜ਼ ਦਾ ਪੇਸ਼ੈਂਟ ਵੇ, 500 ਦਾ ਰੋਜ਼, 500 ਤੋਂ 750 ਦੇ ਵਿੱਚ ਪੇਸ਼ੈਂਟ ਵੇਖਦੇ ਸੀ। ਇਹਨਾਂ ਕੋਲ ਡਾਕਟਰ ਨਹੀਂ ਕਦੇ ਪੂਰੇ ਹੋ ਰਹੇ। ਸਾਡੀਆਂ ਜਿਹੜੀਆਂ ਨੇ ਉਹਨਾਂ ਦੀ ਵੀ ਇਨਕੁਆਇਰੀ ਕਰਾਵਾਂਗੇ। ਜਿਹੜੇ ਨੇ ਕਲੀਨਿਕ ਬਣਾ ਦਿੱਤੇ ਨਾ, ਮੈਂ 25 ਲੱਖ ਡੇਢ ਵਾਰ ਲਾ ਕੇ ਗਿਆ ਸੀ ਤੇ ਉਹਦੇ ਤੇ ਫਿਰ 25 ਲੱਖ ਲੱਗ ਗਿਆ। ਇਹਦੇ ਵੇਖਿਆ ਜਾਊਗਾ ਕਿ ਇਹ ਕਿੱਦਾਂ ਲੱਗੇ।
ਸਿਰਫ ਮਸ਼ਹੂਰੀਆਂ ਕਰਕੇ ਸਰਕਾਰਾਂ ਨਹੀਂ ਚੱਲਦੀਆਂ, ਸਰਕਾਰ ਚਲਾਉਣ ਲਈ ਦਮ ਚਾਹੀਦਾ। ਇੱਥੇ ਤੁਹਾਡੇ ਪਿੰਡ ਹੀ ਸਿੱਧੂ ਮੂਸੇਵਾਲੇ ਦਾ ਬਾਪ ਪਾੜ ਕੇ ਬੋਲ ਕੇ ਗਿਆ, ਉਹਨੂੰ ਵੀ ਇਨਸਾਫ ਹੁਣ ਦਵਾਵਾਂਗੇ। ਯਾਰ, ਮੁੱਖ ਮੰਤਰੀ ਕਦੀ ਇਹ ਨਾ ਕਵੇ ਜਿਹਦਾ ਪੁੱਤ ਮਰ ਜੇ ਤੇ ਉਹਦੇ ਘਰ ਜਾ ਕੇ ਅਫਸੋਸ ਨਾ ਕਰੇ ਤੇ ਉਹਦੇ ਨਾਲ ਗੱਲ ਨਾ ਕਰੇ, ਉਹ ਅਸੈਂਬਲੀ ਦੇ ਬਾਹਰ ਬੈਠਾ ਰਵੇ। ਟਾਈਮ ਦੇ ਕੇ 2 ਸਾਲ ਹੋ ਗਏ, ਅੱਜ ਤੱਕ ਟਾਈਮ ਦੇ ਕੇ ਮੁੱਖ ਮੰਤਰੀ ਉਹਨੂੰ ਮਿਲੇ ਨਾ। ਕਿਸਾਨ ਬੈਠੇ ਹੋਣ ਬਾਰਡਰ ਤੇ, ਉਹ ਮੁੱਖ ਮੰਤਰੀ ਦਾ ਕੰਮ ਆ ਪੰਜਾਬ ਦੇ ਕਿਸਾਨਾਂ ਨਾਲ ਗੱਲ ਕਰਨੀ ਤੇ ਦਿੱਲੀ ਤੱਕ ਪਹੁੰਚਾਉਣਾ ਮੁੱਖ ਮੰਤਰੀ ਪੰਜਾਬ ਦਾ ਕੰਮ ਹੈ। ਸਾਡੇ ਵੇਲੇ ਤੁਹਾਨੂੰ ਪਤਾ, ਹੁਣ ਮੈਂ ਚੇਅਰਮੈਨ ਸੀ ਉਸ ਕਮੇਟੀ ਦਾ, ਅਸੀਂ ਦਿੱਲੀ ਤੱਕ, ਮੈਂ ਕਿਹਾ ਤੁਹਾਡਾ ਸਾਡੇ ਨਾਲ ਕੋਈ ਲੜਾਈ ਨਹੀਂ, ਇਹ ਦਿੱਲੀ ਲੜਾਈ ਦੇ ਨਾਲ ਹੈ ਤੇ ਅਸੀਂ ਦਿੱਲੀ ਤੱਕ ਉਹਨਾਂ ਨੂੰ ਰੁਕਣ ਨਹੀਂ ਦਿੱਤਾ। ਉਹਨਾਂ ਨੂੰ ਕੋਈ ਸਰਕਾਰ ਦੀ ਜ਼ਰੂਰਤ ਨਹੀਂ ਪਈ। ਹਰਿਆਣੇ ਵਾਲਿਆਂ ਨੇ ਉਦੋਂ ਵੀ ਖੱਟੜ ਨਹੀਂ ਹੋਈ, ਖੱਟੜ ਸੀਗਾ, ਉਹਨਾਂ ਦੀ ਜ਼ਰੂਰਤ ਨਹੀਂ ਪਈ ਕਿਸੇ ਨੂੰ ਰੋਕਣ ਦੀ। ਤੇ ਇਹ ਸਾਡਾ ਮੋਹ, ਮੈਂ ਸਾਰੀ ਰਾਤ ਜਾਗਦਾ, ਤੂੰ ਭਾਵੇਂ 10 ਦਿਨ ਨਾ ਸੌ, ਪਰ ਕਿਸਾਨਾਂ ਦੇ ਨਾਲ ਖੜਾ ਹੋ, ਗੱਲ ਤੇ ਕਰ। ਤੇ ਇੱਥੋਂ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਸੀ, ਉਹਦੇ ਮੈਂ ਮੇਰੇ ਖਿਆਲ ਆਸ਼ੀ ਤੁਹਾਡੀ ਤੇ ਪੰਜਾਬ ਹੀ ਹੈ ਨਾ ਤੇਰੇ ਕੋਲ, ਉਹਦੇ ਤੇ ਚੱਲਣ ਦਾ ਕਹਿੰਦਾ ਮੈਂ ਡੇਰਾ ਬਾਬਾ ਨਾਨਕ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਦਿੱਤਾ। ਉਹ ਪਹਿਲਾਂ ਵੇਖ ਕੇ ਲਿਆ ਕਰੋ ਯਾਰ, ਤੁਸੀਂ ਵੀ ਅਗਲੇ ਬੰਦੇ ਦੀ ਨਾਲ ਹੀ ਕੱਟੋਗੇ। ਹਾਰਿਆ ਇੱਥੋਂ ਆਮ ਆਦਮੀ ਪਾਰਟੀ ਹਾਰ ਕੇ ਗਈ ਆ, ਇੱਥੋਂ ਜਿੱਤ ਕੇ ਕੋਈ ਨਹੀਂ ਗਿਆ, ਇੱਥੋਂ ਹਾਰੇ ਨੇ। ਮੈਂ ਤਾਂ ਦੱਸਿਆ ਕਿ ਤੁਹਾਡੇ ਇੱਥੋਂ ਹੀ ਚੱਲਣ ਦੀ ਪੰਜਾਬ ਤੋਂ ਹੀ। ਤੁਸੀਂ ਸੱਚ ਤੇ ਬੋਲੋ ਤਾਂ ਆਪਣੇ ਪਿੰਡ ਦਾ ਹੀ ਦੱਸ ਦਿਓ ਕਿ ਇੱਥੇ ਕੀ ਹਾਲਾਤ ਰਹੇ ਨੇ। ਇੱਥੇ ਪਿੰਡ ਜਿੱਤਿਆ, ਅਕਾਲੀ ਦਲ ਇਕੱਠਾ ਹੋ ਗਿਆ, ਜਾਂ ਅਗਲੀ ਵਿੱਚ ਵੇਖ ਲਿਓ ਅਕਾਲੀ ਦਲ ਇਕੱਠਾ ਹੁੰਦਾ ਕਿ ਕਿੱਧਰ ਹੁੰਦਾ, ਉਧਰ ਵੇਖ ਲਿਓ ਕਿ ਕੀ ਭਾਅ ਵਿਕਦੀ ਹੈ। ਸੋ ਤਗੜੇ ਹੋ ਕੇ ਤੁਸੀਂ ਨਾ ਝੁਕਿਓ, ਨਾ ਤੁਸੀਂ ਡਰਿਓ ਤੇ ਨਾ ਹੀ ਅੱਗੇ ਤੋਂ ਡਰਨਾ, ਨਾ ਹੀ ਕਿਸੇ ਨੂੰ ਡਰਾਇਆ। ਜੋ ਮੈਂ ਫੈਸਲਾ ਕੀਤਾ ਸੀ ਸਰਪੰਚੀ ਵਾਲੇ, ਮੈਂ ਅੱਜ ਵੀ ਉਹਦੇ ਤੇ ਖੜਾ। ਜਿਹੜਾ ਉਸ ਵੇਲੇ ਫੈਸਲਾ ਕੀਤਾ ਸੀ, ਮੈਂ ਠੀਕ ਕੀਤਾ ਸੀ ਤੇ ਅੱਗੇ ਤੋਂ ਵੀ ਤੁਹਾਡੇ ਪਿੰਡ ਲਈ ਠੀਕ ਫੈਸਲੇ ਹੀ ਹੋਣਗੇ। ਤੁਸੀਂ ਇਹ ਕੋਠਿਆਂ ਇਕੱਠੇ ਦੀ ਹੁਣ ਕੋਈ ਫਿਕਰ ਨਾ ਕਰੋ, ਪਰ ਆਪਸ ਵਿੱਚ ਨਾ ਬਾਅਦ ਵਿੱਚ ਖਿੱਚੋਤਾਣ ਨਾ ਪਾ ਲਿਓ ਕਿ ਜਿਨ੍ਹਾਂ ਦੇ ਬਣੇ ਉਹ ਵੀ ਭੱਜ ਕੇ ਨਾ ਤੁਰੇ, ਜਿਹੜੇ ਲੋੜਵੰਦ ਨੇ ਉਹਨਾਂ ਨੂੰ ਕਰ ਦਿਓ। ਉਹਨਾਂ ਦੇ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਕਿ ਲੜਾਈ ਨਾ ਪਾਇਓ ਕਿ ਉਹ ਮੈਂ ਕਰ ਦੂੰ। ਠੀਕ ਨਹੀਂ? ਜਿਨ੍ਹਾਂ ਦੇ ਬਣੇ ਉਹਨਾਂ ਨੇ ਕੋਠੀਆਂ ਵਾਲੇ ਨੇ ਛਾਲਾਂ ਮਾਰ ਮਾਰ ਕੇ ਆ ਜਾਣਾ, ਉਹਨਾਂ ਨੂੰ ਇੱਕ ਵਾਰ ਹੱਥ ਜੋੜ ਦੋ ਕਿ ਯਾਰ ਜਿਹਦੀ ਛੱਤ ਨਹੀਂ।
ਦੇਖੋ, ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਜਿਤਾਈ ਆ ਔਰ ਇਸ ਵਾਰ ਵੀ ਕਾਂਗਰਸ ਜਿੱਤ ਕੇ ਨਿਕਲੀ ਆ। ਜਿਹੜੇ ਦਬਕੇ ਮਾਰਦੇ ਸੀ, ਲੋਕਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ।
ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ, ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ। ਆਪਾਂ ਪਿਆਰ ਕੀਤਾ, ਲੋਕਾਂ ਨੇ ਕੰਮ ਕੀਤੇ, ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਪਿੰਡ ਵਾਲਿਆਂ ਦਾ ਜਾਰੀ ਰਹਿਣਾ। ਔਰ ਜਿਹੜੇ ਅਧੂਰੇ ਕੰਮ ਪਏ ਨੇ, ਜਿਹੜੇ ਨੇ ਦੱਸੇ ਨੇ, ਰਾਸ਼ਨ ਦਾ ਇੱਥੇ ਬਹੁਤ ਵੱਡਾ ਘਪਲਾ ਜਿਹੜੇ ਲੋਕੀ ਖੁੱਲ੍ਹ ਕੇ ਬੋਲੇ ਨੇ, ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾਂ ਨੇ ਅੱਜ ਬੋਲਿਆ, ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿਹਨੂੰ ਕਿਹਨੂੰ ਕਣਕ ਘੱਟ ਮਿਲੀ ਆ ਤੇ ਇੱਥੋਂ ਦੇ ਡਿਪੂ ਹੋਲਡਰ ਤੇ ਜਾਂ ਜਿਹੜਾ ਵੀ ਕੋਈ ਹੈਗਾ ਇੰਸਪੈਕਟਰ, ਉਹਦੇ ਤੇ ਕੋਈ ਕਾਰਵਾਈ ਵੀ ਕਰਵਾਈ ਜਾਏਗੀ।
ਆਮ ਆਦਮੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ ਜਾ ਰਿਹਾ ਜੀ।
ਇਹ ਝਾੜੂ ਤੁਸੀਂ ਵੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ, ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਇਹ 3-4 ਮਹੀਨਿਆਂ ਦੀ ਸਾਰੀ ਖੇਡ ਆ, ਉਹਦੇ ਬਾਅਦ ਵੀ ਵੇਖੋ ਬਣਦਾ ਕੀ ਹੈ ਪੰਜਾਬ।
ਕੱਲ ਸਰ ਸਰਕਾਰ ਬਣੀ ਹੈ ਨਵੀਂ, ਉਹਦੇ ਵਿੱਚ ਹਾਰੇ ਹੋਇਆਂ ਨੂੰ ਵੀ ਜਿਹੜਾ ਮੰਤਰੀ ਪਦ ਜਿਹੜੇ ਦਿੱਤੇ ਗਏ।
ਉਹ ਤਾਂ ਉਹਨਾਂ ਦਾ ਯਾਰ ਹੈਗਾ, ਆਪਾਂ ਨੂੰ ਉਹਦੇ ਚ ਕੀ ਆ। ਔਰ ਜਿਹੜੀ ਇੱਕ ਗੱਲ ਜ਼ਰੂਰ ਆ, ਅਫਸੋਸ ਇਸ ਗੱਲ ਦਾ ਕਿ ਜਿਹੜੇ ਇੰਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ, ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ, ਉਹਨਾਂ ਟੋਟਲ ਸਾਰਿਆਂ ਨੂੰ ਇਗਨੋਰ ਕਰ ਦਿੱਤਾ। ਤੇ ਸਭ ਤੋਂ ਮਾੜੀ ਜਿਹੜੀ ਹੋਈ, ਉਹ ਜਿਹੜਾ ਤੁਹਾਨੂੰ ਬੀਜੇਪੀ ਦਾ ਪ੍ਰਧਾਨ ਸੀ, ਉਹਦੇ ਨਾਲ ਤੋਂ ਜੱਗੋ 13ਵੀਂ ਹੋਈ, ਜੋ ਉਹਦੀ ਬੇਇੱਜ਼ਤੀ ਹੋਈ ਆ, ਉਹਨੂੰ ਆਪਣੇ ਇਸ ਚੀਜ਼ ਤੇ ਉਹਨੂੰ ਅਸਤੀਫਾ ਦੇ ਦਿੱਤਾ। ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਤੇ ਉੱਥੇ ਜਾਂਦਾ, ਉਹਨੂੰ ਮੰਤਰੀ ਬਣਾਇਆ ਜਾਂਦਾ। ਜਿਹੜਾ 6 ਮਹੀਨਿਆਂ ਤੋਂ, ਸਾਲ ਤੋਂ ਤੇ ਚੀਕਾਂ ਮਾਰਦਾ ਫਿਰਦਾ, ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਜੀ।
ਦੇਖੋ, ਉਹਦੇ ਵਿੱਚ ਇੱਕ ਮੈਂ ਕਹਿਣਾ ਚਾਹੁੰਦਾ ਕਿ ਜੋ ਕੰਗਣਾ ਰਣੌਤ ਨੇ ਜੋ ਪਹਿਲਾਂ ਬੋਲਦੀ ਰਹੀ, ਜੋ ਮਹਾਤਮਾ ਗਾਂਧੀ ਬਾਰੇ ਬੋਲੀ, ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਕਿਹਾ ਕਿ ਖਾਲਿਸਤਾਨੀ ਅੱਤਵਾਦੀ ਨੇ, ਤੇ ਇਹ ਕੰਗਣਾ ਰਣੌਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹੀਨ ਕੀਤੀ ਹੈ ਪੰਜਾਬੀਆਂ ਦੀ। ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ, ਚਾਹੇ ਉਹ ਸਿੱਖ ਨੇ, ਕ੍ਰਿਸਚਨ ਨੇ, ਹਿੰਦੂ ਨੇ, ਜੋ ਵੀ ਨੇ, ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਮੇਰੇ ਖਿਆਲ 'ਚ ਕੰਗਣਾ ਰਣੌਤ ਦਾ ਦਿਮਾਗੀ ਤਵਾਜ਼ਨ ਜਿਹੜਾ ਉਹ ਹਿੱਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਵਾਉਣਾ ਚਾਹੀਦਾ।
ਰੰਧਾਵਾ ਸਾਹਿਬ, ਤੁਸੀਂ ਐਮਪੀ ਜੇ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀ ਆ।
ਇਹ ਤੇ ਜਾ ਕੇ ਹੁਣ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦੇਵਾਂਗੇ, ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਵਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ, ਇਹ ਜਲਦੀ ਦਿੱਤੀ ਜਾਏ।